ਪੱਟੀ ਵਾਲੇ, ਤੁਹਾਨੂੰ ਕੋਈ ਚਿੰਤਾ ਨਹੀਂ। ਤੁਹਾਡਾ ਸਰਪੰਚ ਵੀ ਮੈਂ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਵੀ ਮੈਂ ਤੇ ਐਮਐਲਏ ਵੀ ਮੈਂ। ਇਸ ਕਰਕੇ ਪੰਥਕ ਪੰਥਕ ਹਲਕਾ ਹੈ, ਡਟ ਕੇ ਲੱਗ ਜਾਓ, ਆਂਚ ਨਹੀਂ ਆਉਣ ਦਿੰਦਾ ਤੁਹਾਨੂੰ। ਕਿਸੇ ਚੀਜ਼ ਦੀ ਕਮੀ ਨਹੀਂ, ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦਿੰਦਾ। ਤੇ ਇਸ ਕਰਕੇ ਬੇਨਤੀ ਹੈ, ਚਲੋ ਐਂ ਕਰਦੇ ਆ, ਕਿਉਂਕਿ ਮੈਂ 3 ਵਜੇ ਕਾਗਜ਼ ਦਾਖਲ ਹੋਣੇ ਆ, 3 ਵਜੇ ਤੋਂ ਪਹਿਲੇ ਪਹਿਲੇ। ਸੋ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੇ ਮੇਰੇ ਬੰਦੇ ਕਿਹੜੇ ਕਿਹੜੇ ਆਪਣੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਅਨਾਉਂਸ ਕਰੋ। ਇੱਕ ਤਾਂ
ਇੱਕ ਸਰਦਾਰ ਗੁਰਦੀਪ ਸਿੰਘ,
ਨਿਸ਼ਾਨ ਸਿੰਘ ਜੀ।
ਹੋਵੇ ਆ ਗਾੜੀ ਯਾਰ
ਕੋਟੀਆ ਸਾਹਿਬ ਤੁਸੀਂ, ਹਾਂ, ਨਿਸ਼ਾਨ ਸਿੰਘ ਜੀ ਕਿੱਥੇ ਆ? ਹਾਂ, ਨਿਸ਼ਾਨ ਸਿੰਘ।
ਉਹ ਭਾਜੀ, ਅੱਗੇ ਨਾ ਆਓ।
ਠੀਕ ਹੈ, ਵਧੀਆ। ਸੋ ਪੰਜ ਹੋ ਗਏ, 1, 2, 3, 4 ਤੇ 5। ਵਧੀਆ। ਓ ਯਾਰ, ਇੱਕ ਗੱਲ ਪੱਟੀ ਵਾਲਿਓ, ਉਹ ਪਾਸੇ ਹਟੋ ਪੱਟੀ ਵਾਲੇ, ਇੱਕ ਮਿੰਟ। ਮੈਂ ਅਕਾਲੀ ਲੀਡਰਸ਼ਿਪ ਪੱਟੀ ਨੂੰ ਬੇਨਤੀ ਕਰਨਾ, ਕੁਛ ਮਰਜ਼ੀ ਹੋ ਜਾਏ, ਜਿੱਤਣਾ ਹੀ ਜਿੱਤਣਾ ਆਪਾਂ। ਕਿਸੇ ਚੀਜ਼ ਦੀ ਲੋੜ ਪਈ ਮੈਨੂੰ ਪੁੱਛ ਲਿਓ, ਪਰ ਆਪਾਂ ਜਿੱਤਣਾ ਹੈ ਸਾਰਾ।
ਸਰਦਾਰ sukhbirsinghbadal।
ਬਹੁਤ ਬਹੁਤ ਤੇ ਬਲਾਕ ਸੰਮਤੀ ਮੈਂਬਰਾਂ ਨੂੰ ਬੇਨਤੀ ਹੈ ਸਾਰਿਆਂ ਨੂੰ ਕਿ ਆਪਾਂ ਅਨਾਉਂਸ ਕਰ ਦੋ ਨਾਮ ਕਿਹੜੇ ਕਿਹੜੇ।
ਖੜੇ ਵਧੀਆ ਖੜੇ ਯਾਰ।
ਤੁਸੀਂ ਐਂ ਕਰੋ, ਬਲਾਕ ਸੰਮਤੀ ਮੈਂਬਰਾਂ ਦੇ ਕਾਗਜ਼ ਤਿਆਰ ਹੈ, ਆ ਜਾਓ, ਆਪਾਂ ਸਿੱਧੇ ਬੀਡੀਓ ਆਫਿਸ ਜਾਂਦੇ ਹਾਂ, ਮੈਂ ਵੀ ਨਾਲ ਆ ਤੁਹਾਡੇ। ਸ਼੍ਰੋਮਣੀ ਅਕਾਲੀ ਦਲ ਦੀ ਬਹਾਦਰ ਟੀਮ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਅਕਾਲੀ ਦਲ ਖਾਲਸਾ ਪੰਥ ਦੀ ਜਥੇਬੰਦੀ ਹੈ।
ਮੈਂ ਠੀਕ ਹੈ ਜੀ, ਠੀਕ ਹੋਣਾ।
ਸ਼੍ਰੋਮਣੀ ਅਕਾਲੀ ਦਲ ਵਾਸਤੇ Punjab, ਖਾਲਸਾ ਪੰਥ ਦੀ ਤਰੱਕੀ ਸਭ ਤੋਂ ਜ਼ਰੂਰੀ ਹੈ। ਅੱਜ ਲੋੜ ਹੈ, ਪਿਛਲੇ 10 ਸਾਲ Punjab ਵਿੱਚ ਜੋ ਬੁਰਾ ਹਾਲ ਕਰ ਦਿੱਤਾ ਕਾਂਗਰਸ ਤੇ ਝਾੜੂ ਵਾਲੇ ਨੇ, ਇਸ ਕਰਕੇ ਮੈਂ ਬੇਨਤੀ ਹੈ, ਇਸ ਲਈ ਮੈਂ ਆਪ ਆਇਆ, ਜੇ Punjab ਨੂੰ ਬਚਾਉਣਾ ਹੈ, ਜੇ ਗਰੀਬ ਨੂੰ ਬਚਾਉਣਾ ਹੈ, ਜੇ ਕਿਸਾਨ ਨੂੰ ਬਚਾਉਣਾ ਹੈ,
ਚੁੱਪ ਕਰ ਜਾਓ ਯਾਰ।
ਆਪਾਂ ਨੂੰ ਅਕਾਲੀ ਦਲ ਨੂੰ ਤਕੜਾ ਕਰਨਾ ਪੈਣਾ ਹੈ। ਮੈਨੂੰ ਮਾਣ ਹੈ ਅਕਾਲੀ ਦਲ ਦੇ ਪੱਟੀ ਹਲਕੇ ਦੇ ਵਰਕਰਾਂ ਦੇ। ਜਦੋਂ ਮੈਂ ਮੈਸੇਜ ਲਾਇਆ, ਤੁਸੀਂ ਡਟ ਕੇ ਪਹੁੰਚੇ ਦਫ਼ਤਰ। ਮੈਂ ਜ਼ਿੰਦਗੀ ਵਿੱਚ ਅੱਗੇ ਹੋ ਕੇ ਲੜਾਈਆਂ ਲੜੀਆਂ, ਮੈਂ ਕਿਤੇ ਵਰਕਰਾਂ ਨੂੰ ਅੱਗੇ ਨਹੀਂ ਕੀਤਾ, ਮੈਂ ਆਪ ਅੱਗੇ ਹੋਇਆ ਹਰ ਲੜਾਈ ਦੇ ਵਿੱਚ। ਮੈਂ ਉਦੋਂ ਵੀ ਕਿਹਾ ਸੀ ਕਿ ਤੁਸੀਂ ਤਗੜੇ ਹੋ ਜਾਓ, ਮੈਂ ਆਪ ਆਉਂਗਾ ਕਾਗਜ਼ ਭਰਾਉਣ ਵਾਸਤੇ। ਇਸ ਕਰਕੇ ਪੱਟੀ ਵਾਲੇ, ਤੁਹਾਨੂੰ ਕੋਈ ਚਿੰਤਾ ਨਹੀਂ, ਤੁਹਾਡਾ ਸਰਪੰਚ ਵੀ ਮੈਂ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਵੀ ਮੈਂ ਤੇ ਐਮਐਲਏ ਵੀ ਮੈਂ। ਇਸ ਕਰਕੇ ਪੰਥਕ ਪੰਥਕ ਹਲਕਾ ਹੈ, ਡਟ ਕੇ ਲੱਗ ਜਾਓ, ਆਂਚ ਨਹੀਂ ਆਉਣ ਦਿੰਦਾ ਤੁਹਾਨੂੰ। ਕਿਸੇ ਚੀਜ਼ ਦੀ ਕਮੀ ਨਹੀਂ, ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦਿੰਦਾ। ਤੇ ਇਸ ਕਰਕੇ ਬੇਨਤੀ ਹੈ, ਚਲੋ ਐਂ ਕਰਦੇ ਆ, ਕਿਉਂਕਿ ਮੈਂ 3 ਵਜੇ ਕਾਗਜ਼ ਦਾਖਲ ਹੋਣੇ ਆ, 3 ਵਜੇ ਤੋਂ ਪਹਿਲੇ ਪਹਿਲੇ।